ਭਾਰਤ ਪਾਕਿਸਤਾਨ ਬਾਰਡਰ ਤੇ ਤਨਾਵਪੂਰਨ ਹਾਲਾਤਾਂ ਨੂੰ ਵੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਥਾਵਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਅਤੇ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸ ਸਬੰਧ ਵਿੱਚ ਅੱਜ ਕਲਾਨੌਰ ਦੇ ਸਿਵਲ ਹਸਪਤਾਲ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਮੰਤਰੀ ਰਵਜੋਤ ਸਿੰਘ ਪਹੁੰਚੇ ਅਤੇ ਹਸਪਤਾਲ ਦਾ ਜਾਇਜ਼ਾ ਲਿਆ। ਉਨ੍ਹਾਂ ਦੇ ਨਾਲ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਲਜਿੰਦਰਜੀਤ ਸਿੰਘ, ਐਸਡੀਐਮ ਕਲਾਨੌਰ ਮੈਡਮ ਜੋਤਸੀਨਾ ਸਿੰਘ ਤੋਂ ਇਲਾਵਾ ਸਿਵਲ ਸਰਜਨ ਅਤੇ ਹੋਰ ਆਲਾ ਅਧਿਕਾਰੀ ਮੌਜੂਦ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਜਿਸ ਕਿਸਮ ਦੀ ਅਵਸਥਾ ਚੋਂ ਸਾਰਾ ਦੇਸ਼ ਗੁਜ਼ਰ ਰਿਹਾ ਔਰ ਤੁਹਾਨੂੰ ਸਭ ਨੂੰ ਪਤਾ ਕਿ ਇੱਕ ਬਹੁਤ ਵੱਡਾ ਸਾਡੇ ਮੁਲਕ ਦੇ ਉੱਤੇ ਪਹਿਲਗਾਮ ਦੇ ਅੰਦਰ ਜਿਹੜਾ ਪਾਕਿਸਤਾਨ ਦੇ ਧਰਤੀ ਤੋਂ ਟ੍ਰੇਨਿੰਗ ਪ੍ਰਾਪਤ ਅੱਤਵਾਦੀਆਂ ਨੇ ਅਟੈਕ ਕੀਤਾ, ਸਾਡੇ ਨਿਹੱਥੇ ਦੇਸ਼ ਦੇ ਨਾਗਰਿਕਾਂ ਦਾ ਕਤਲੇਆਮ ਕੀਤਾ। ਸੋ ਸਾਰੇ ਦੇਸ਼ ਦੇ ਲੋਕਾਂ ਦੇ ਮਨਾਂ 'ਚ ਗੁੱਸਾ। ਸੋ ਇੱਕ ਨਵੀਂ ਸਥਿਤੀ ਜਿਸ 'ਚੋਂ ਆਪਾਂ ਸਾਰੇ ਗੁਜ਼ਰ ਰਹੇ ਹਾਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬੜਾ ਸਪਸ਼ਟ ਆਦੇਸ਼ ਹੈ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਇਸ ਮੁਸ਼ਕਲ ਘੜੀ ਦੇ ਅੰਦਰ ਕੋਈ ਦਿੱਕਤ ਨਾ ਆਵੇ। ਸੋ ਇਹਦੇ ਲਈ ਅਸੀਂ ਸਾਰੇ ਮੰਤਰੀ ਸਾਹਿਬਾਨ, ਸਾਡਾ ਸਾਰਾ ਹੀ ਐਮਐਲਏ ਸਾਹਿਬਾਨ, ਸਾਡਾ ਪ੍ਰਸ਼ਾਸਨ ਇਸ ਗੱਲ 'ਚ ਲੱਗਾ। ਸੋ ਅੱਜ ਕੈਬਨਿਟ ਮੀਟਿੰਗ ਤੋਂ ਫੌਰਨ ਬਾਅਦ ਸਾਨੂੰ ਜਿਹੜਾ ਉਹ ਇਹ ਕਾਰਜ ਮਿਲਿਆ। ਸੋ ਮੈਂ, ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਸਥਾਨਕ ਸਰਕਾਰਾਂ ਦੇ ਪੰਜਾਬ ਦੇ ਮੰਤਰੀ ਡਾਕਟਰ ਰਵਜੋਤ ਜੀ, ਸਾਡੇ ਐਮਐਲਏ ਗੁਰਦੀਪ ਰੰਧਾਵਾ ਜੀ, ਹਲਕਾ ਇੰਚਾਰਜ ਸ਼ਮਸ਼ੇਰ ਸਿੰਘ, ਸੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਤਮਾਮ ਸਾਡੇ ਐਸਡੀਐਮ ਸਾਹਿਬ, ਹੋਰ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ। ਸੋ ਹੁਣ ਅਸੀਂ ਕਲਾਨੌਰ ਹਸਪੀਟਲ ਦੇ ਅੰਦਰ ਆਏ ਹਾਂ, ਤੋਂ ਇੱਥੇ ਜੋ ਵੀ ਕਿਸੇ ਐਮਰਜੈਂਸੀ ਦੇ ਦੌਰਾਨ ਕੋਈ ਐਸੀ ਸਥਿਤੀ ਬਣਦੀ ਹੈ ਤੇ ਉਹਦੇ ਲਈ ਅਸੀਂ ਇੱਥੇ ਬੈੱਡ ਕਿੰਨੇ ਆ, ਉਹਦੇ ਲਈ ਹੋਰ ਕਿਹੜੀ-ਕਿਹੜੀ ਚੀਜ਼ਾਂ ਦੀ ਲੋੜ ਆ, ਉਹ ਸਾਰਾ ਐਸਐਮਓ ਸਾਹਿਬ ਤੋਂ ਅਸੀਂ ਮਤਲਬ ਸੁਣਿਆ, ਸਮਝਿਆ। ਸੋ ਕਿਸੇ ਤਰ੍ਹਾਂ ਦੀ ਕੋਈ ਦਵਾਈਆਂ ਦੀ ਘਾਟ ਨਹੀਂ ਹੈ, ਕੋਈ ਬਲੱਡ ਦੀ ਘਾਟ ਨਹੀਂ। ਚੰਗੀ ਗੱਲ ਇਹ ਹੈ ਕਿ ਸਾਡੇ ਸਵੈ ਸੇਵੀ ਨੌਜਵਾਨਾਂ ਦੇ ਅੰਦਰ ਇੱਕ ਬਹੁਤ ਵੱਡਾ ਜਜ਼ਬਾ ਆ। ਪੰਜਾਬ ਹਮੇਸ਼ਾ ਹੀ ਲੜਦਾ ਰਿਹਾ ਤੇ ਹਮੇਸ਼ਾ ਹੀ ਖੜਦਾ ਰਿਹਾ ਆਪਣੇ ਪੈਰਾਂ ਦੇ ਉੱਤੇ। ਸੋ ਇਸ ਸਥਿਤੀ ਦੇ ਅੰਦਰ ਵੀ ਅਸੀਂ ਪੰਜਾਬੀਆਂ ਦੇ ਨਾਲ ਆ ਔਰ ਸਾਡੇ ਸੈਨਿਕ ਜਿਹੜੇ ਦੇਸ਼ ਦੀ ਸਰਹੱਦਾਂ ਦੀ ਰਾਖੀ ਦੇ ਲਈ ਦਿਨ ਰਾਤ ਪਹਿਰਾ ਦੇ ਰਹੇ ਆ, ਸਾਰਾ ਦੇਸ਼ ਉਹਨਾਂ ਦੇ ਨਾਲ ਆ ਤੇ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਵੀ, ਉਹਨਾਂ ਦੀ ਸਾਰੀ ਸਰਕਾਰ ਇਸ ਕੰਮ 'ਚ ਲੱਗੀ ਆ। ਸੋ ਗੁਰਦਾਸਪੁਰ ਹੋਵੇ, ਪਠਾਨਕੋਟ ਹੋਵੇ, ਸਾਰਾ ਜਿਹੜਾ ਸਾਡਾ ਬਾਰਡਰ ਦਾ ਏਰੀਆ, ਉਹਦੇ ਚੱਪੇ ਚੱਪੇ ਤੇ ਸਾਡੇ ਸਾਥੀ ਜਿਹੜੇ ਉਹ ਜਾ ਰਹੇ ਆ। ਸੋ ਅਸੀਂ ਪੂਰੀ ਤਰ੍ਹਾਂ ਤੇ ਲੋਕਾਂ ਨੂੰ ਜਿਹੜਾ ਉਹ ਸ਼ੋਰ ਕਰਦੇ ਆ ਕਿ ਚੜ੍ਹਦੀ ਕਲਾ 'ਚ ਰਹੋ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ, ਕੋਈ ਘਾਟ ਪੰਜਾਬ ਦੇ ਅੰਦਰ ਨਹੀਂ ਆਉਣ ਦਿੱਤੀ ਜਾਊਗੀ।
ਸਰ, ਇਸ ਹਸਪਤਾਲ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਮੀ ਚੱਲ ਰਹੀ ਹੈ, ਉਹਨੂੰ ਕਿੱਦਾਂ ਪੂਰਾ ਕੀਤਾ ਜਾਵੇ?
ਦੇਖੋ, ਬੇਸਿਕਲੀ ਤਾਂ ਲੀਹੋਂ ਲੱਥਾ ਪੰਜਾਬ ਮਿਲਿਆ ਸਾਨੂੰ, ਹੁਣ ਉਹਨੂੰ ਸਹਿਜੇ ਸਹਿਜੇ ਪੈਰਾਂ ਸਿਰ ਖੜੇ ਕਰ ਰਹੇ ਆ। 1000 ਡਾਕਟਰਾਂ ਦੀ ਜਿਹੜੀ ਉਹ ਭਰਤੀ ਹੁਣੇ ਅਜੇ ਕੈਬਨਿਟ ਨੇ ਫੈਸਲਾ ਕੀਤਾ ਕਰਨ ਦਾ। ਸੋ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਨਾਅਰਾ, ਉਹਦੇ ਉੱਤੇ ਲਗਾਤਾਰ ਕੰਮ ਕੀਤਾ ਜਾ ਰਿਹਾ। ਪਰ ਅੱਜ ਕਿਉਂਕਿ ਅਸੀਂ ਵਿਸ਼ੇਸ਼ ਹਾਲਾਤਾਂ 'ਚ ਆਏ ਹਾਂ, ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਇਲਾਕਾ ਵਾਸੀਆਂ ਨੂੰ, ਮਾਝੇ ਦੇ ਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ 'ਚ ਰਹੋ ਔਰ ਅਸੀਂ ਸਾਰੇ ਇਸ ਵੇਲੇ ਦੇਸ਼ ਦੇ ਸੈਨਿਕਾਂ ਦੇ ਨਾਲ ਉਹਨਾਂ ਦੇ ਮੋਢੇ ਨਾਲ ਮੋਢਾ ਡਾ ਕੇ ਉਹਨਾਂ ਦੀ ਪਿੱਠ ਤੇ ਖੜੇ ਹਾਂ।
ਦੇਖੋ ਜੀ, ਜੋ ਮਾਹੌਲ ਪੂਰੇ ਦੇਸ਼ ਵਿੱਚ ਚੱਲ ਰਿਹਾ, ਖਾਸ ਕਰਕੇ ਜਿਹੜੇ ਬਾਰਡਰ ਸਟੇਟ ਨੇ, ਜਿਹਦੇ ਸਾਡਾ ਪੰਜਾਬ ਵੀ ਆਂਦਾ ਹੈਗਾ, ਤੇ ਕੈਬਨਿਟ ਤੋਂ ਬਾਅਦ ਸਿੱਧੇ ਅਸੀਂ ਪਹੁੰਚੇ। ਸਾਨੂੰ ਡਾਇਰੈਕਸ਼ਨਸ ਮਿਲੀਆਂ ਸੀਐਮ ਸਾਹਿਬ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਹੜੇ ਬਾਰਡਰ ਏਰੀਆਜ਼ ਹੈਗੇ, ਸਪੈਸ਼ਲੀ ਹਰੇਕ ਡਿਸਟ੍ਰਿਕਟ ਨੂੰ ਦੋ ਦੋ ਮੰਤਰੀ ਅਲਾਟ ਹੋਏ ਨੇ ਤੇ ਅਸੀਂ ਖੁਦ ਜਾ ਕੇ ਵਿਜ਼ਿਟ ਕਰੀਏ, ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ ਜਾਂ ਹਸਪੀਟਲਸ ਹੈਗੇ ਆ ਜਾਂ ਫਾਇਰ ਸਟੇਸ਼ਨਸ ਹੈਗੇ ਆ, ਜੇ ਮਾਰਕੀਟ ਵੀ ਅਸੀਂ ਜਾਣਾ, ਐਟਲੀਸਟ ਲੋਕਾਂ ਨੂੰ ਆਪਾਂ ਅਸ਼ੋਰ ਕਰਨਾ ਕਿ ਕੋਈ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਨੈਸ਼ਨਲ ਐਮਰਜੈਂਸੀ ਹੈਗੀ ਆ ਤੇ ਜਿਹੜੀ ਸਾਡੀ ਪ੍ਰੀਪੇਅਰਡਨੈਸ ਹੈਗੀ ਆ, ਚਾਹੇ ਹਸਪੀਟਲ ਦੀ ਹੋਵੇ, ਚਾਹੇ ਕੋਈ ਐਮਰਜੈਂਸੀ ਦੀ ਹੋਵੇ, ਚਾਹੇ ਕੋਈ ਫਾਇਰ ਵਾਲੀ ਹੋਵੇ, ਉਹਨੂੰ ਅਸੀਂ ਆਪਾਂ ਦੇਖਣ ਆਏ ਆ। ਤਕਰੀਬਨ ਇੱਥੇ ਦੇਖਿਆ ਹਸਪੀਟਲ ਪੂਰਾ ਘੁੰਮ ਕੇ ਤੇ ਤਕਰੀਬਨ 10 ਸਾਡੇ ਕੋਲ ਆਕਸੀਜਨ ਕੰਸਨਟ੍ਰੇਟਰ ਹੈਗੇ ਆ ਤੇ ਸਟਾਫ ਵੀ ਤਕਰੀਬਨ ਪੂਰਾ ਹੀ ਹੈਗਾ, ਸਰਜੀਕਲ ਸਪੈਸ਼ਲਿਸਟ ਇੱਥੇ ਨਹੀਂ ਹੈਗੇ ਤੇ ਬਾਕੀ ਐਂਬੂਲੈਂਸ ਦਾ ਵੀ ਕਹਿੰਦੇ ਸਾਡੇ ਕੋਲ ਬੰਦੋਬਸਤ ਹੋ ਗਿਆ ਹੈਗਾ, ਡਰਾਈਵਰ ਦਾ ਵੀ ਹੋ ਜਾਏਗਾ। ਤੇ ਤਕਰੀਬਨ ਅਸੀਂ ਸੈਟੀਸਫਾਈਡ ਹੈਗੇ ਆ ਤੇ ਦਵਾਈਆਂ ਵੀ ਸਾਰੀਆਂ ਕਹਿੰਦੇ ਸਾਡੇ ਕੋਲ ਪੂਰੀਆਂ, ਸਟਾਕ ਪੂਰਾ ਹੈਗਾ ਐਮਰਜੈਂਸੀ ਮੈਡੀਸਨ ਦਾ ਵੀ ਤੇ ਇੰਜੈਕਟੇਬਲਸ ਦਾ ਵੀ। ਤੇ ਅਸੀਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਤੁਸੀਂ ਅਫਵਾਹਾਂ ਤੋਂ ਬਚੋ, ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਪੂਰੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਪੂਰੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਪਲ ਪਲ ਦੀ ਖਬਰ ਪੂਰੇ ਸਾਰੇ ਬਾਰਡਰ ਏਰੀਆ ਤੋਂ, ਪੂਰੇ ਪੰਜਾਬ ਤੋਂ ਆਪਣੇ ਕੋਲ ਰੱਖਦੇ ਨੇ। ਤੇ ਅਸੀਂ ਵੀ, ਸਾਡੀ ਹੁਣ ਡਿਊਟੀ ਲੱਗੀ, ਅਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਸਾਰੀ ਗਰਾਊਂਡ ਲੈਵਲ ਤੇ ਸਾਰੀ ਜਿੰਨੀ ਵੀ ਐਮਰਜੈਂਸੀ ਸਰਵਿਸ ਦੀ ਹੈਗੀ ਆਪਾਂ ਕਰੀ, ਆਪਾਂ ਖੁਦ ਆਪਾਂ ਉਹਦਾ ਜਾਇਜ਼ਾ ਲਈਏ ਜੀ।
ਪੰਜਾਬ ਸਰਕਾਰ ਨੇ ਛੁੱਟੀਆਂ ਸਾਰੀਆਂ ਡਾਕਟਰਾਂ ਦੀ ਖਤਮ ਕਰ ਦਿੱਤੀਆਂ ਗਈਆਂ ਨੇ, ਪਰ ਅਜੇ ਵੀ ਕੁਝ ਡਾਕਟਰ ਛੁੱਟੀਆਂ ਤੇ ਨੇ।
ਨਹੀਂ, ਸਹੀ ਗੱਲ ਆ, ਜ਼ਰੂਰੀ ਨਹੀਂ ਕਿ ਅਸੀਂ ਮੈਡੀਕਲ ਲਾਈਨ ਦੀ ਗੱਲ ਕਰੀਏ। ਜੇ ਮੈਂ ਆਪਣੇ ਫਾਇਰ ਡਿਪਾਰਟਮੈਂਟ, ਲੋਕਲ ਬੋਡੀਜ਼ ਗੱਲ ਕਰੀਏ, ਅਸੀਂ ਆਪਾਂ ਉਹ ਵੀ ਰਿਕਾਲ ਕਰ ਲਏ ਸਾਰੇ ਜਿੰਨੇ ਵੀ ਸਟਾਫ ਛੁੱਟੀ ਤੇ ਗਿਆ ਸੀ। ਹੋ ਸਕਦਾ ਕਿ ਉਹ ਵਿਦਇਨ ਅ ਡੇ ਟੂ ਵਾਪਸ ਜੁਆਇਨ ਕਰ ਲੈਣ। ਮੈਸੇਜ ਸਭ ਨੂੰ ਲੱਗ ਗਿਆ, ਚਾਹੇ ਉਹ ਡਾਕਟਰਸ ਹੋਣ, ਚਾਹੇ ਉਹ ਫਾਇਰ ਸਟੇਸ਼ਨ ਦੇ ਅਫਸਰ ਹੋਣ ਸਾਡੇ, ਚਾਹੇ ਉਹ ਐਡਮਿਨਿਸਟ੍ਰੇਟਿਵ ਅਫਸਰ ਹੋ ਕਿਉਂ ਨਾ ਹੈਗੇ, ਤੇ ਸੁਨੇਹਾ ਸਰਕਾਰ ਵੱਲੋਂ ਸਖਤੀ ਨਾਲ ਲੱਗ ਗਿਆ ਕਿ ਉਹ ਵਿਦਇਨ ਅ ਡੇ ਟੂ ਮੇਰੇ ਖਿਆਲ ਉਹ ਵਾਪਸ ਆ ਕੇ ਜੁਆਇਨ ਕਰ ਲੈਣਗੇ ਜੀ। ਜੀ।
ਜਿਹੜੇ ਜਮ੍ਹਾਖੋਰੀ ਕਰਦੇ ਨੇ ਬਾਜ਼ਾਰਾਂ ਵੱਲੋਂ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਉਹ ਬਿਲਕੁਲ ਸਖਤ ਸ਼ਬਦਾਂ 'ਚ ਅਸੀਂ ਆਪਾਂ ਕਵਾਂਗੇ ਕਿ ਇਹ ਦੇਖੋ, ਇਹ ਐਮਰਜੈਂਸੀ ਹੈਗੀ ਆ ਪੰਜਾਬ ਤੇ, ਐਮਰਜੈਂਸੀ ਹੈਗੀ ਆ ਪੂਰੇ ਦੇਸ਼ ਵਿੱਚ, ਤੇ ਇਸ ਐਮਰਜੈਂਸੀ ਦਾ ਮੈਂ ਕਹੂੰਗਾ ਕਿ ਕੋਈ ਨਜਾਇਜ਼ ਫਾਇਦਾ ਨਾ ਲੈਣ ਕੋਈ ਵੀ ਜੋ ਬਿਜ਼ਨਸ ਹਾਊਸਸ ਹੈਗੇ ਆ। ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ ਜਾਂ ਜਮਾਖੋਰੀ ਕਰਦਾ ਫੜਿਆ ਗਿਆ ਤੇ ਉਹ ਤੇ ਸੀਐਮ ਸਾਹਿਬ ਵੱਲੋਂ ਵੀ ਸੁਨੇਹਾ ਲੱਗਿਆ ਕਿ ਅਸੀਂ ਉਹ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹ ਤੇ ਅਸੀਂ ਆਪਾਂ ਪਰਚਾ ਕਰਾਂਗੇ, ਐਫਆਈਆਰ ਕਰਾਂਗੇ ਆਪਾਂ ਜੀ। ਧੰਨਵਾਦ।